ਜਿਹਦੇ 'ਚ ਇਹਨਾਂ ਨੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੁਲਾਜ਼ਮ ਹੈ, ਆਪਣੇ ਲੋਕਲ ਸਬ ਡਿਵੀਜ਼ਨ ਦੇ ਪੀਸੀਆਰ ਔਰ ਸਾਡੇ ਜਿਹੜੇ ਦਫ਼ਤਰ, ਕਿਉਂਕਿ ਨੇੜੇ ਪੈਂਦਾ ਹੈ, ਇੱਥੇ ਦੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਅਸੀਂ ਲੋਹੜੀ ਦਾ ਛੋਟਾ ਜਿਹਾ ਤਿਉਹਾਰ ਤੁਹਾਡੇ ਸਾਹਮਣੇ ਮਨਾਇਆ ਹੈ, because ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਫੈਸਟੀਵਲਸ 'ਤੇ ਸਪੈਸ਼ਲੀ ਜ਼ਿਆਦਾ ਡਿਊਟੀ ਹੁੰਦੀ ਹੈ, ਤਾਂ ਉਹ ਘਰ ਫੈਮਿਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰਦੇ। ਇਸੇ ਕਰਕੇ ਅਸੀਂ ਸੋਚਿਆ ਕਿ ਗੈਟ ਟੂਗੇਦਰ ਹੋ ਜਾਏਗੀ, ਨਵੇਂ ਸਾਲ ਦਾ ਪਹਿਲਾ ਤਿਉਹਾਰ ਹੁੰਦਾ। ਸੋ ਇਸੇ ਤਹਿਤ ਹੀ ਅੱਜ ਇੱਕ ਛੋਟਾ ਜਿਹਾ ਲੋਹੜੀ ਦਾ ਅਸੀਂ ਗੈਟ ਟੂਗੇਦਰ ਕੀਤਾ ਹੈ। ਇਸ ਦੇ ਨਾਲ ਹੀ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਵਧੀਆ ਸਾਲ ਰਹੇ, ਵਧੀਆ ਤਿਉਹਾਰ ਰਹੇ। Thank you.
ਅੱਜ ਸਾਰੇ ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਜਿਹੜਾ ਹੈਗਾ ਬਠਿੰਡਾ ਰੇਂਜ ਪੁਲਿਸ ਵੱਲੋਂ ਜ਼ਿਲ੍ਹਾ ਜਿਹੜਾ ਹੈਗਾ ਮੈਂ ਵਧਾਈ ਦੇਣਾ ਚਾਹੁੰਦਾ ਅੱਜ ਪਵਿੱਤਰ ਦਿਹਾੜੇ ਤੇ, ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਸੁਖਾਵਾਂ ਮਾਹੌਲ ਰਹੇ ਔਰ ਲੋਕੀ ਜਿਹੜਾ ਹੈਗਾ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਹੈਗਾ ਇਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਹੈਲਪ ਕਰਦੇ ਰਹਿਣ, ਤਾਂ ਕਿ ਅਸੀਂ ਜਿਹੜਾ ਹਰ ਸਮੇਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਤਿਆਰ ਰਹੀਏ। Thank you.
ਉਹਦੇ ਵਿੱਚ ਇੱਕ ਗ੍ਰਹਿ ਸੀ ਪਲੂਟੋ। ਪਲੂਟੋ ਜਿਹੜਾ ਸੀਗਾ, ਇਹ 248 I think ਜਿਹੜੇ ਆਪਣੇ ਸਾਲ ਨੇ, ਓਨੇ ਸਾਲਾਂ ਦੇ ਵਿੱਚ ਚੱਕਰ ਜਿਹੜਾ ਪੂਰਾ ਕਰਦਾ ਸੀਗਾ ਸੂਰਜ ਦਾ। ਜਿਵੇਂ ਜਿਵੇਂ ਸਾਇੰਸ ਟੈਕਨੋਲੋਜੀ ਡਿਵੈਲਪ ਹੋ ਰਹੀ ਹੈ, ਹੌਲੀ ਹੌਲੀ ਨਿਕਲ ਕੇ ਆਇਆ ਕਿ 2006 ਦੇ ਵਿੱਚ ਵਿਗਿਆਨੀਆਂ ਨੇ ਦਾਅਵਾ ਕੀਤਾ ਕਿ ਜਿਹੜਾ ਪਲੂਟੋ ਹੈ, ਗ੍ਰਹਿ ਨਹੀਂ ਹੈ। 2007 ਤੋਂ ਬਾਅਦ ਜਿਹੜੀਆਂ ਕਿਤਾਬਾਂ ਆਉਣ ਲੱਗ ਗਈਆਂ, ਉਹਦੇ ਵਿੱਚ ਪਲੂਟੋ ਜਿਹੜਾ ਸੀਗਾ ਗ੍ਰਹਿ ਨਹੀਂ ਰਹਿ ਗਿਆ। ਉਹਨੂੰ ਇੱਕ ਕਹਿੰਦੇ ਪਿੱਤੂ ਪਲੈਨਟ, ਸ਼ਾਇਦ ਡਵਾਰਫ ਪਲੈਨਟ ਦਾ ਨਾਮ ਜਿਹੜਾ ਦਿੱਤਾ ਗਿਆ। ਇਹ ਜੀ ਅੱਜ ਤੋਂ ਬਾਅਦ ਜਿਹੜਾ ਗ੍ਰਹਿ ਨਹੀਂ ਹੈਗਾ, ਇਹਨੂੰ ਡਵਾਰਫ ਪਲੈਨਟ ਦੇ ਨਾਂ ਨਾਲ ਜਾਣਿਆ ਜਾਊਗਾ। ਸਾਰੀਆਂ ਜਿਹੜੀਆਂ ਬੁੱਕਸ ਨੇ ਉਸ ਡਵਾਰਫ ਪਲੈਨਟ ਦੇ ਨਾਂ ਨਾਲ ਛਪਣ ਲੱਗੀਆਂ। ਸਾਡੀ ਸਾਰੀ ਸਟੱਡੀ ਚੇਂਜ ਹੋ ਗਈ। ਤੁਸੀਂ ਇਹ ਦੇਖੋ ਵੀ ਜਿਹੜਾ ਪਲੂਟੋ ਸੀਗਾ, ਉਹ 2006 ਤੋਂ ਪਹਿਲਾਂ ਜਿਸ ਗਤੀ ਦੇ ਨਾਲ, ਜਿਸ ਅਵਸਥਾ ਦੇ ਵਿੱਚ ਸੂਰਜ ਦਾ ਚੱਕਰ ਕੱਟ ਰਿਹਾ ਸੀਗਾ, ਉਹ ਅੱਜ ਵੀ ਉਸੇ ਗਤੀ ਦੇ ਨਾਲ ਉਸੇ ਅਵਸਥਾ ਦੇ ਵਿੱਚ ਸੂਰਜ ਦਾ ਚੱਕਰ ਕੱਟ ਰਿਹਾ ਹੈ। 2006 ਦੇ ਵਿੱਚ ਧਰਤੀ ਉੱਤੇ ਚੰਦ ਵਿਗਿਆਨੀਆਂ ਨੇ ਉਹਨੂੰ ਡਵਾਰਫ ਪਲੈਨਟ ਦਾ ਜਿਹੜਾ ਦਰਜਾ ਦੇ ਦਿੱਤਾ। ਉਸ ਦੇ ਨਾਲ ਪਲੂਟੋ ਤੇ ਕੋਈ ਅਸਰ ਨਹੀਂ ਪਿਆ।
ਪਲੂਟੋ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਉਹ ਜਿਸ ਗਤੀ ਨਾਲ, ਜਿਸ ਅਵਸਥਾ 'ਚ ਪਹਿਲਾਂ ਸੀਗਾ, ਜੋ ਚੀਜ਼ ਪਹਿਲਾਂ ਇੰਜੋਏ ਕਰ ਰਿਹਾ ਸੀਗਾ, ਅੱਜ ਵੀ ਉਸੇ ਚੀਜ਼ ਦੇ ਵਿੱਚ ਖੜਾ ਹੈ, ਅੱਜ ਵੀ ਉਹੀ ਕੰਮ ਕਰ ਰਿਹਾ ਉਹ। ਸੋ ਇਸ ਚੀਜ਼ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਸਾਨੂੰ ਜਿਹੜੀ ਸਾਡੀ ਲਾਈਫ ਹੈ, ਬੜੀ ਸ਼ਾਰਟ ਦਿੱਤੀ ਹੈ ਪਰਮਾਤਮਾ ਨੇ, ਕੁਝ ਫਿਕਸ ਟਾਈਮ ਸਾਨੂੰ ਦਿੱਤਾ, ਸਾਨੂੰ ਉਸ ਚੀਜ਼ ਨੂੰ ਇੰਜੋਏ ਕਰਨਾ ਚਾਹੀਦਾ। ਨੈਗੇਟਿਵਿਟੀ ਵਾਲੇ ਲੋਕ ਜਾਂ ਨੈਗੇਟਿਵ ਐਨਰਜੀ ਵਾਲੇ ਸਾਡੇ ਬਾਰੇ ਕੀ ਕਹਿੰਦੇ ਨੇ, ਸਾਨੂੰ ਪਿੱਛੇ ਪੁੱਛਣ ਬਾਰੇ ਕੀ ਕੀ ਗੱਲਾਂ ਕਰਦੇ ਨੇ, ਸਾਨੂੰ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਸਾਨੂੰ। ਸੋ ਸਾਰਿਆਂ ਨੂੰ ਅੱਜ ਲੋਹੜੀ ਦੇ ਮੌਕੇ ਤੇ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਹੈ ਕਿ ਆਪਣੀ ਲਾਈਫ ਨੂੰ ਇੰਜੋਏ ਕਰਦੇ ਰਹੋ, ਪੋਜ਼ਿਟਿਵ ਤਰੀਕੇ ਨਾਲ ਅੱਗੇ ਵਧਦੇ ਰਹੋ। ਲੋਕ ਤੁਹਾਡੇ ਬਾਰੇ ਜਾਂ ਲੋਕ ਨੈਗੇਟਿਵ ਐਨਰਜੀ ਵਾਲੇ ਤੁਹਾਡੇ ਬਾਰੇ ਕੀ ਕਹਿੰਦੇ ਨੇ, ਇਹ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮੈਟਰ ਨਹੀਂ ਕਰਦੀਆਂ। ਲਾਈਫ ਨੂੰ ਇੰਜੋਏ ਕਰੋ ਤੇ ਇਹ ਸੁਸਾਇਟੀ ਦੇ ਵਿੱਚ ਛੋਟਾ ਛੋਟਾ ਜਿਹੜਾ ਹੈਗਾ ਪੋਜ਼ਿਟਿਵ ਜਿਹੜੇ ਕੰਮ ਜ਼ਰੂਰ ਕਰਦੇ ਰਹਿਣਾ ਚਾਹੀਦਾ, ਤਾਂ ਕਿ ਜਿਹੜੀ ਪੋਜ਼ਿਟਿਵਿਟੀ ਦੇ ਨਾਲ ਜਿਹੜੀ ਹੈਗੀ ਕੁਝ ਚੀਜ਼ਾਂ ਸਾਰੀਆਂ ਤਾਂ ਤੁਸੀਂ ਠੀਕ ਨਹੀਂ।
ਐਸਐਸਪੀ ਸਾਹਿਬ ਪਰਮਿੰਦਰ ਕਿੱਥੇ? ਐਸਐਚਓ ਸਾਹਿਬ ਪਰਮਿੰਦਰ, ਪਰਮਿੰਦਰ ਆਓ ਇੱਧਰ। ਹੋ ਜਾ ਪਰਮਿੰਦਰ, ਹੋ ਜਾ।
ਓਕੇ।
ਮੈਂ ਐਸਪੀ ਸਿਟੀ ਸਾਹਿਬ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ। ਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਲੋ ਬੋਤਲਾਂ ਸ਼ਰਾਬ ਦੀਆਂ। ਸੋ ਹਾਂਜੀ, ਜੇ ਮੁੰਡਿਆ ਮੈਨੂੰ ਨੱਚ
ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ, ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ।
ਇੱਥੇ ਹਾਜ਼ਰ ਹੈਗੇ। ਤੁਹਾਨੂੰ ਸਾਰਿਆਂ ਨੂੰ ਬਠਿੰਡਾ ਪੁਲਿਸ, ਪੰਜਾਬ ਪੁਲਿਸ ਡੀਜੀ ਸਰ ਵੱਲੋਂ, ਸਾਡੇ ਡੀਆਈਜੀ ਸਰ ਵੱਲੋਂ ਅੱਜ ਜਿਹੜਾ ਡੀਐਸਪੀ ਸਿਟੀ 1 ਔਰ ਐਸਐਚਓ ਕੋਤਵਾਲੀ ਨੇ ਇੱਥੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਇਹਦੇ 'ਚ ਤੁਹਾਡੇ ਸਾਰੇ ਦੇ ਆਉਣ ਦਾ ਮੈਂ ਸਵਾਗਤ ਕਰਦੀ ਹਾਂ। ਤੁਹਾਨੂੰ ਤੇ ਤੁਹਾਡੀ ਸਾਰੀ ਫੈਮਲੀਜ਼ ਨੂੰ ਬਹੁਤ-ਬਹੁਤ ਲੋਹੜੀ ਦੀਆਂ, ਮਾਘੀ ਦੀਆਂ ਵਧਾਈਆਂ। ਬੀਇੰਗ ਔਨ ਡਿਊਟੀ, ਤੁਸੀਂ ਸਾਰੇ ਆਪਣੇ ਫੈਮਲੀਜ਼ ਨਾਲ ਨਹੀਂ ਟਾਈਮ ਸਪੈਂਡ ਕਰ ਪਾਉਂਦੇ ਹੋ, ਸੋ ਇਹਨਾਂ ਦਾ ਬੜਾ ਵਧੀਆ ਉਪਰਾਲਾ ਹੈ ਕਿ ਬਹੁਤ ਅੱਛਾ ਇਹਨਾਂ ਨੇ ਆਪਣੇ ਥਾਣੇ 'ਚ, ਆਈ ਵਾਸ ਨਾਟ ਐਕਸਪੈਕਟਿੰਗ ਕਿ ਇੰਨਾ ਏਰੀਆ ਵੀ ਅਸੀਂ ਕਵਰ ਕਰ ਪਾਵਾਂਗੇ। ਬਹੁਤ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਸਾਨੂੰ ਆਪਣੀ ਇਸ ਡਿਊਟੀ ਤੇ ਇਦਾਂ ਦੇ ਹੀ ਮੋਮੈਂਟਸ ਥੋੜੇ ਬਹੁਤ ਕੱਢ ਕੇ ਫੁੱਲ ਖੁਸ਼ੀ ਐਕਸਪੀਰੀਅੰਸ ਕਰਨੀ ਪੈਂਦੀ ਹੈ। ਸੋ ਵੈਲ ਡਨ ਪਰਵਿੰਦਰ, ਹਰਬੰਸ, ਕਿ ਤੁਸੀਂ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ, and God bless all of us and all our families. Thank you.
ਅਰਦਾਸ ਹੈ, ਇੱਕ ਦੁਆ ਹੈ ਰੱਬ ਨੂੰ, ਤੇ ਉਹ ਮੈਂ ਕਰਨ ਲੱਗਿਆ।
ਕਰਨਾ ਗਾਣਾ।
ਹਰ ਪਰ ਨੂੰ ਪਰਵਾਜ਼ ਤੇ ਹਰ ਪੇਟ ਨੂੰ ਦਾਣਾ ਮਿਲੇ। ਸਭ ਜੜ੍ਹਾਂ ਨੂੰ ਮਿੱਟੀ ਦਈਂ, ਸਿਖਰਾਂ ਨੂੰ ਆਕਾਸ਼ ਦਈਂ। ਜਿੰਨੀ ਵੀ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿਉਣ ਦਾ ਅਹਿਸਾਸ ਦਈਂ। ਨਹੀਂ, ਸੁੱਖ ਲਈ ਤਰਲਾ ਅਤੇ ਦੁੱਖ ਤੋਂ ਇਨਕਾਰ ਨਹੀਂ, ਜਿੰਨੀ ਕੁ ਦੇਣੀ ਜ਼ਿੰਦਗੀ।
ਸਾਰਿਆਂ ਨੂੰ ਅੱਗੇ ਤਿਲ ਕਰ ਦਿਓ, ਜੀਓ ਸਾਹਿਬਾਨ ਵੀ ਅੱਗੇ ਆ ਜਾਣਗੇ।
ਜੀਓ ਸਾਹਿਬਾਨ ਅੱਗੇ ਆ ਜਾਓ ਸਾਰੇ। ਕੁਝ ਲੜਕੀਆਂ ਵਿੱਚੋਂ ਜਾ ਕੇ ਤੇ ਲੈ ਕੇ ਇੱਧਰ ਆ ਜਾਣੀਆਂ ਅੱਗੇ ਨਾਲ।
ਪਰਲੀ ਸਾਈਡ ਚਲੇ ਜਾਓ, ਪਰਲੇ ਪਾਸੇ ਜਾਓ।
ਮਾਈਕ ਮੈਂ ਹੁਣ ਲਾ।
ਹੁਣ ਤੁਸੀਂ ਨਾ ਮਾੜਾ ਜਿਹਾ ਪਿੱਛੇ ਹੋ ਜਾਓ ਫਿਰ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ। ਬਠਿੰਡਾ ਦੇ ਵਿੱਚ ਖਾਸ ਤੌਰ ਦੇ ਉੱਤੇ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ ਵੱਖ-ਵੱਖ ਥਾਵਾਂ ਤੇ, ਤਾਂ ਇਸ ਵਕਤ ਕੋਤਵਾਲੀ ਥਾਣੇ 'ਚ ਅਸੀਂ ਮੌਜੂਦ ਹਾਂ, ਜਿੱਥੇ ਬਠਿੰਡਾ ਦੇ ਡੀਆਈਜੀ ਹਰਜੀਤ ਸਿੰਘ ਅਤੇ ਮੈਡਮ ਅਮਨੀਤ ਕੌਂਡਲ ਖਾਸ ਤੌਰ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਲੋਹੜੀ ਸੈਲੀਬ੍ਰੇਟ ਕਰਨ ਵਾਸਤੇ ਪਹੁੰਚੇ। ਤਾਂ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵਕਤ, ਬੜਾ ਵੱਡਾ ਤਿਉਹਾਰ ਹੈਗਾ ਅੱਜ ਦਾ, ਤਾਂ ਪੂਰੇ ਦੇਸ਼ ਦੇ ਵਿੱਚ ਹੀ ਲੋਹੜੀ ਮਨਾਈ ਜਾਂਦੀ ਹੈ, ਤਾਂ ਅੱਜ ਬਠਿੰਡਾ ਵਿੱਚ ਵੀ ਜਿਹੜੀ ਹੈ।